Patna Sahib ਉਹ ਪਾਵਨ ਪਵਿੱਤਰ ਸਥਾਨ ਜਿਸ ਸਥਾਨ ਤੇ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਿਆ। ਉਹ ਪਾਵਨ ਪਵਿੱਤਰ ਸਥਾਨ ਜਿੱਥੇ ਲਗਭਗ 9 ਸਾਲ ਤੱਕ ਬਚਪਨ ਦਾ ਆਪਣਾ ਸਮਾਂ ਬਿਤਾਇਆ। ਤੋਂ ਅਨੇਕਾਂ ਇਹੋ ਜਿਹੇ ਪਵਿੱਤਰ ਤੇ ਇਤਿਹਾਸਿਕ ਸਥਾਨ ਇਸ ਪਾਵਨ ਧਰਤੀ ਤੇ ਮੌਜੂਦ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਪਾਵਨ ਪਵਿੱਤਰ ਛੋਹ ਪ੍ਰਾਪਤ ਹੈ। ਤੋਂ ਅਜਿਹੇ ਇੱਕ ਸਥਾਨ ਤੇ ਅਸੀਂ ਪਹੁੰਚੇ ਹਾਂ, ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ, ਉਹ ਪਾਵਨ ਪਵਿੱਤਰ ਸਥਾਨ ਜਿਸ ਸਥਾਨ ਤੇ ਸਾਹਿਬ ਕਮਾਲ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਬਚਪਨ ਦੇ ਸਮੇਂ ਆਪਣੇ ਦੋਸਤਾਂ ਦੇ ਨਾਲ, ਸੰਗੀ ਸਾਥੀਆਂ ਦੇ ਨਾਲ ਖੇਡਿਆ ਕਰਦੇ ਸਨ। ਤੋਂ ਸਭ ਤੋਂ ਪਹਿਲਾਂ ਇਤਿਹਾਸ ਇਸ ਸਥਾਨ ਦਾ। ਬਾਲਾ ਪ੍ਰੀਤਮ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਪਨ ਸਮੇਂ ਰਾਜਾ ਫਤਿਹ ਚੰਦ ਮੈਣੀ ਦੇ ਮਹਿਲਾਂ ਵਿੱਚ ਆਪਣੇ ਬਾਲ ਸਾਥੀਆਂ ਨਾਲ ਖੇਡਣ ਆਇਆ ਕਰਦੇ ਸਨ। ਤੋਂ ਰਾਣੀ ਵਿਸ਼ੰਬਰਾ ਦੇਵੀ ਜੀ ਉਹਨਾਂ ਨੂੰ ਹਰ ਰੋਜ਼ ਖੇਡਦਿਆਂ ਅਨੇਕਾਂ ਪ੍ਰਕਾਰ ਦੇ ਚੋਜ ਕਰਦੇ ਆ ਤੇ ਉਹਨਾਂ ਦੀ ਰੂਹਾਨੀ ਮਨਮੋਹਨ ਸਰੂਪ ਨੂੰ ਦੇਖ ਕੇ ਇੱਛਾ ਪ੍ਰਗਟ ਕਰਦੀ ਸੀ ਕਿ ਐਸਾ ਲਾਲ ਮੇਰੇ ਘਰ ਵੀ ਹੋਵੇ। ਗੁਰੂ ਸਾਹਿਬ ਨੇ ਬਚਨ ਕੀਤਾ ਕਿ ਜਿੱਥੇ ਆਪ ਜੀ ਦੀ ਇੱਛਾ ਸੀ ਲਾਲ ਗੋਬਿੰਦ ਰਾਏ ਵਰਗਾ ਹੋਵੇ, ਤਾਂ ਮੇਰੇ ਵਰਗਾ ਤਾਂ ਸੰਸਾਰ 'ਚ ਮੈਂ ਹੀ ਹਾਂ, ਇਸ ਲਈ ਮੈਂ ਹੀ ਆਪ ਜੀ ਦਾ ਧਰਮ ਦਾ ਪੁੱਤਰ ਬਣਦਾ। ਤਾਂ ਇਸ ਸਥਾਨ ਤੇ ਅਨੇਕਾਂ ਯਾਦਾਂ ਜਿਹੜੀਆਂ ਬਚਪਨ ਦੀਆਂ ਉਹ ਜੁੜੀਆਂ ਨੇ। ਬਾਲ ਲੀਲਾ ਮੈਣੀ ਸੰਗਤ ਸਾਹਿਬ ਵਿਖੇ ਸ਼ਰਧਾਲੂਆਂ ਦੀ ਰਿਹਾਇਸ਼ ਦੇ ਲਈ 4 ਅਤੀ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਸਰਾਵਾਂ ਦਾ ਨਿਰਮਾਣ ਕੀਤਾ ਗਿਆ ਹੈ ਤਾਂ ਜੋ ਰਿਹਾਇਸ਼ ਸੰਬੰਧੀ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਨਾ ਝੱਲਣੀ ਪਵੇ। ਤਾਂ prakash purab ਦੇ ਮੱਦੇਨਜ਼ਰ ਹੈਲਪ ਕਾਊਂਟਰ ਜਿਹੜਾ ਸਟਾਰਟ ਕੀਤਾ ਗਿਆ ਹੈ, ਪੁੱਛਗਿੱਛ ਦਫ਼ਤਰ, ਵੱਖ-ਵੱਖ ਤਰ੍ਹਾਂ ਦੀ ਜਾਣਕਾਰੀ ਜਿਹੜੀ ਹੈ ਸ਼ਰਧਾਲੂ ਇੱਥੋਂ ਲੈ ਸਕਦੇ ਨੇ। ਬਿਹਾਰ ਪ੍ਰਸ਼ਾਸਨ ਦੇ, ਬਿਹਾਰ ਟੂਰਿਜ਼ਮ ਦੇ ਅਧਿਕਾਰੀ, ਬਿਹਾਰ ਪੁਲਿਸ ਦੇ ਅਧਿਕਾਰੀ ਇੱਥੇ ਮੌਜੂਦ ਨੇ। ਫ੍ਰੀ ਮੈਡੀਕਲ ਕੈਂਪ ਦਾ ਵੀ ਆਯੋਜਨ ਕੀਤਾ ਜਾ ਰਿਹਾ ਹੈ। ਵਿਸ਼ਾਲ ਜੋੜੇ ਘਰ ਦਾ ਨਿਰਮਾਣ ਕੀਤਾ ਗਿਆ ਹੈ। ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਵੱਲੋਂ ਇੱਥੇ ਜਿਹੜੇ ਹੈ ਸੰਗਤਾਂ ਦੀ ਸਹੂਲਤ ਦੇ ਮੱਦੇਨਜ਼ਰ ਅਨੇਕਾਂ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ। ਤੋਂ ਗੱਲਬਾਤ ਕਰਾਂਗੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਸ ਪਾਵਨ ਪਵਿੱਤਰ ਸਥਾਨ ਦੇ ਇਤਿਹਾਸ ਜਿਹੜਾ ਉਹ ਸਾਂਝਾ ਕਰੋ।
ਇਹ ਪਾਵਨ ਪਵਿੱਤਰ ਸਥਾਨ ਬਾਲਾ ਪ੍ਰੀਤਮ ਆ, ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਪਵਿੱਤਰ ਸਥਾਨ ਆ। ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ patna sahib ਦੀ ਇਸ ਪਾਵਨ ਧਰਤੀ ਤੇ ਰਹੇ ਨੇ, ਮਹਾਰਾਜ ਦਿਨ ਦਾ ਟਾਈਮ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਰਹਿੰਦੇ ਸਨ। ਜਿਹੜੀ ਇੱਥੋਂ ਦੀ ਰਾਣੀ ਸੀ ਰਾਜਾ ਫਤਿਹ ਚੰਦ ਮੈਣੀ ਦੀ ਰਾਜਮਾਤਾ ਵਿਸ਼ੰਬਰਾ ਦੇਵੀ, ਹਾਂਜੀ, ਤੇ ਦਿਨੇ ਆਪਣੇ ਸਾਥੀਆਂ ਦੇ ਨਾਲ, ਆਪਣੇ ਹਾਣੀਆਂ ਦੇ ਨਾਲ ਇਸ ਪਾਵਨ ਪਵਿੱਤਰ ਸਥਾਨ ਤੇ ਰਹਿੰਦੇ ਸਨ, ਖੇਡਦੇ ਸਨ, ਸਾਥੀਆਂ ਦੇ ਨਾਲ ਆਪਣਾ ਰੌਣਕ ਮੇਲੇ ਕਰਦੇ ਸਨ। ਉਹਨਾਂ ਦੇ ਸਾਥੀ ਸਤਿਗੁਰਾਂ ਦੇ ਨਾਲ ਰਹਿ ਕੇ ਬੜਾ ਚੰਗਾ, ਬੜਾ ਵਧੀਆ ਤੇ ਸੋਹਣਾ ਮਹਿਸੂਸ ਕਰਦੇ ਸਨ। ਕਿਉਂ ਕਰਦੇ ਸਨ? ਕਿ ਸਤਿਗੁਰਾਂ ਦਾ ਕਰਕੇ ਤਿਨ ਕੀ ਬਰਕਤ ਖਾਏ ਅਸੰਖ ਕਰੋੜ ਵਾਲਾ ਪਹਿਰਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਭਾਵੇਂ ਬਾਲਾ ਪ੍ਰੀਤਮ ਬਾਲ ਅਵਸਥਾ ਸਨ, ਪਰ ਅਵਤਾਰ ਸਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਉਹ ਫਿਰ ਸਾਥੀਆਂ ਨੂੰ ਉਹਨਾਂ ਦਾ ਕਰਕੇ ਖਾਣ ਪੀਣ ਬਹੁਤ ਮਿਲਦਾ ਹੋਏਗਾ ਰਾਜਮਾਤਾ ਬਿਸ਼ੰਬਰਾ ਦੇਵੀ ਕੋਲੋਂ। ਇਸ ਕਰਕੇ ਮਹਾਰਾਜ ਇਸ ਪਾਵਨ ਸਥਾਨ ਤੇ ਰਹਿ ਕੇ ਆਪਣੇ ਸਾਥੀਆਂ ਦੇ ਨਾਲ ਖੇਡਦੇ ਸਨ, ਮਲਦੇ ਸਨ, ਝੂਮਦੇ ਸਨ। ਦਰਸ਼ਨ ਦਿਦਾਰੇ ਜਿੱਥੇ ਰਾਣੀ ਨੂੰ ਬਖਸ਼ਦੇ ਸੀ, ਉੱਥੇ ਆਪਣੇ ਸਾਥੀਆਂ ਨੂੰ ਵੀ ਬੜਾ ਅਤੀ ਪ੍ਰਸੰਨ ਤੇ ਖੁਸ਼ ਰੱਖਦੇ ਸਨ। ਇਹ ਉਹ ਬਾਲਾ ਪ੍ਰੀਤਮ ਦੇ ਪਵਿੱਤਰ ਚਰਨਾਂ ਕਮਲਾਂ ਦੇ ਨਾਲ ਜਿਹੜੀ ਸਿੰਜੀ ਹੋਈ ਪਾਵਨ ਪਵਿੱਤਰ ਧਰਤੀ ਆ, ਆਪਣੇ ਨੰਨੇ ਮੁੰਨੇ ਚਰਨ ਕਮਲਾਂ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਇਸ ਪਾਵਨ ਧਰਤੀ ਤੇ ਬਿਰਾਜਦੇ ਰਹੇ, ਰਹਿੰਦੇ ਰਹੇ ਤੇ ਖੇਡਦੇ ਰਹੇ ਨੇ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਗੁਰਦੁਆਰਾ ਬਾਲ ਲੀਲਾ ਸਾਹਿਬ ਮੈਣੀ ਸੰਗਤ, ਜਿਹਦੇ ਆਪਾਂ ਦਰਸ਼ਨ ਕਰਦੇ ਹਾਂ। ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਤਖਤ ਸ੍ਰੀ ਹਰਿਮੰਦਰ ਜੀ patna sahib, ਜੋ ਮੇਨ ਸਥਾਨ ਹੈ ਤਖਤ ਸਾਹਿਬ ਦਾ, ਉਹਦੇ ਤੋਂ ਕੇਵਲ 100 ਮੀਟਰ ਦੀ ਦੂਰੀ ਤੇ ਸਥਾਨ ਜਿਹੜਾ ਵਾ ਸੁਭਾਇਮਾਨ ਹੈ। ਤੇ ਜਿਵੇਂ ਸੰਗਤਾਂ ਤਖਤ ਸਾਹਿਬ ਵਿਖੇ ਦਰਸ਼ਨ ਕਰਕੇ, ਦਿਦਾਰੇ ਕਰਕੇ ਖੁਸ਼ੀ ਤੇ ਨਤਮਸਤਕ ਹੁੰਦੀਆਂ ਨੇ, ਹਾਜ਼ਰੀ ਭਰਦੀਆਂ ਨੇ, ਇਸ ਪਾਵਨ ਸਥਾਨ ਤੇ ਵੀ ਸੰਗਤਾਂ ਜਿਹੜੀਆਂ ਨੇ ਹਾਜ਼ਰੀ ਭਰਦੀਆਂ ਨੇ, ਦਰਸ਼ਨ ਕਰਦੀਆਂ ਨੇ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸਤਿਗੁਰਾਂ ਦੀ ਮਿਹਰ ਬਖਸ਼ਿਸ਼ ਦੇ ਨਾਲ ਜਿਹੜੇ ਸੰਗਤਾਂ ਵਾਸਤੇ ਪੁਖਤਾ ਰਿਹਾਇਸ਼ ਅਤੇ ਲੰਗਰਾਂ ਦੇ ਪ੍ਰਬੰਧ ਜਿਹੜੇ ਨੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਕੀਤੇ ਜਾਂਦੇ ਨੇ। ਸੰਗਤਾਂ ਤਖਤ ਸਾਹਿਬ ਹਾਜ਼ਰੀ ਭਰਦੀਆਂ ਨੇ, ਦਰਸ਼ਨ ਕਰਦੀਆਂ ਨੇ, ਕਥਾ ਕੀਰਤਨ ਜਿੱਥੇ ਸਰਵਣ ਕਰਦੀਆਂ ਨੇ, ਉੱਥੇ ਸੰਗਤਾਂ ਰਹਿ ਕੇ ਤੇ ਲੰਗਰ ਪ੍ਰਸ਼ਾਦਾ ਛਕ ਕੇ ਜਿਹੜਾ ਵਾ ਉਹ ਆਨੰਦ ਜਿਹੜਾ ਵਾ ਇਸ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਰਹਿੰਦੀਆਂ ਨੇ।
ਬਾਬਾ ਜੀ, ਕਿੰਨੀਆਂ ਇੱਥੇ ਸਰਾਵਾਂ ਜਿਹੜੀਆਂ ਦਾ ਨਿਰਮਾਣ ਕੀਤਾ ਗਿਆ ਕਿ ਕੀ ਇੰਤਜ਼ਾਮਾਤ ਕੀਤੇ ਗਏ?
ਜੀ ਇੱਥੇ ਜੀ ਪਹਿਲਾਂ 3 ਬਲਾਕ ਜਿਹੜੇ ਨੇ ਬਣ ਚੁੱਕੇ ਨੇ, ਜਿਹਦੇ ਵਿੱਚ ਹਰ ਬਲਾਕ ਦੇ ਵਿੱਚ 100-100 ਕਮਰਾ ਹੈਗਾ। ਕਰੀਬਨ 275 300 ਕਮਰਾ ਜਿਹੜਾ ਵਾ ਬਣ ਚੁੱਕਾ ਹੈ। ਔਰ ਇੱਕ ਨਾਲ ਹੀ ਬਹੁਤ ਵੱਡੀ ਹੁਣ ਸਰਾਂ ਜਿਹੜੀ ਆ ਉਹਦਾ ਵੀ ਨਿਰਮਾਣ ਕਾਰਜ ਜਿਹੜਾ ਸੇਵਾ ਦਾ ਸ਼ੁਰੂ ਹੋ ਗਿਆ ਹੈ, ਸ਼ੁਰੂਆਤ ਹੋ ਗਈ ਆ। ਤਕਰੀਬਨ ਇਹਦੇ 3 ਤੋਂ 4, 4 ਤੋਂ 5 ਸਾਲ ਲਾਵਾਂਗੇ ਤੇ ਇਹਦੇ ਵਿੱਚ ਵੀ ਜਿਹੜਾ ਵਾ 300 ਕਮਰਾ ਹੋਰ ਜਿਹੜਾ ਵਾ ਬਣ ਕੇ ਉਹ ਸੰਗਤਾਂ ਦੀ ਸੇਵਾ ਵਾਸਤੇ ਸਾਹਮਣੇ ਆ ਜਾਏਗਾ। ਜਿੱਥੇ 300 ਕਮਰਾ ਨਵਾਂ ਬਣੇਗਾ, ਉੱਥੇ ਥੱਲੇ ਬਹੁਤ ਵੱਡੀ ਜਿਹੜੀ ਇੱਕ ਕਾਰ ਪਾਰਕਿੰਗ ਵੀ ਬਣੇਗੀ। ਹਾਂਜੀ ਆ।
ਇੱਕ ਅਸੀਂ ਵੇਖਿਆ ਕਿ ਸਰਕਾਰ ਵੱਲੋਂ ਵੀ ਬੜਾ ਸੁਚੱਜੇ ਪ੍ਰਬੰਧ ਕੀਤੇ ਗਏ, ਟੈਂਟ ਸਿਟੀ ਤਿਆਰ ਕੀਤੀ ਗਈ ਹੈ।
ਇਹ ਜਦੋਂ ਤੋਂ 350 ਸਾਲਾ prakash purab patna sahib ਵਿਖੇ ਮਨਾਇਆ ਗਿਆ, ਪਹਿਲਾਂ ਵੀ ਸਰਕਾਰ ਪ੍ਰਬੰਧ ਕਰਦੀ ਸੀ, ਪਰ 350 ਸਾਲਾ prakash purab ਸ਼ਤਾਬਦੀ ਜਿਹੜੀ ਮਨਾਈ ਗਈ, ਉਦੋਂ ਤੋਂ ਲੈ ਕੇ ਹੁਣ ਤੱਕ ਹਰ ਸਾਲ ਜਿਹੜੀ ਇਹ ਬਿਹਾਰ ਸਰਕਾਰ ਹੈ, ਬਿਹਾਰ ਗੌਰਮੈਂਟ ਜਿਹੜੀ ਆ, ਇਹ ਬੜਾ ਧਿਆਨ ਦਿੰਦੀ ਆ। ਇਹ ਜਿੰਨਾ ਵੀ ਇਹਨਾਂ ਦਾ ਆਪਣਾ ਪ੍ਰਬੰਧ ਹੈ, ਜਿੰਨਾ ਵੀ ਇੱਥੋਂ ਦਾ ਐਡਮਿਨਿਸਟ੍ਰੇਸ਼ਨ ਹੈ, ਚਾਹੇ ਉਹ ਸਿਵਲ ਹੈ, ਚਾਹੇ ਉਹ ਪੁਲਿਸ ਹੈ, ਉਹ ਸਾਰੇ ਜਿਹੜਾ ਵਾ ਆਏ ਹੋਏ ਯਾਤਰੂਆਂ ਨੂੰ ਚੰਗੇ ਤਰੀਕੇ ਨਾਲ ਲੈ ਕੇ ਆਉਣਾ, ਉਹਨਾਂ ਨੂੰ ਚੰਗੇ ਰਸਤੇ ਦੇਣੇ, ਉਹਨਾਂ ਦੀ ਸੁਰੱਖਿਆ ਦਾ ਚੰਗਾ ਪ੍ਰਬੰਧ ਕਰਨਾ, ਫਿਰ ਉਹਨਾਂ ਵਾਸਤੇ ਟੈਂਟ ਸਿਟੀਆਂ ਲਾਉਣੀਆਂ, ਫਿਰ ਬਿਜਲੀ ਦੇ ਪ੍ਰਬੰਧ ਚੰਗੇ ਕਰਨੇ, ਲੰਗਰਾਂ ਵਾਸਤੇ ਗੈਸ ਸਿਲੰਡਰਾਂ ਦੇ ਚੰਗੇ ਪ੍ਰਬੰਧ ਕਰਨੇ, ਮਤਲਬ ਜੋ ਕਰਨਾ ਚਾਹੀਦਾ ਉਹ ਬੜੇ ਤਰੀਕੇ ਦੇ ਨਾਲ ਜਿਹੜਾ ਵਾ ਇਹ ਬਿਹਾਰ ਸਰਕਾਰ ਜਿਹੜੀ ਆ, ਜਿਹੜੇ ਇੱਥੋਂ ਦੇ ਮਾਣਯੋਗ ਮੁੱਖ ਮੰਤਰੀ ਨੇ ਸ਼੍ਰੀ ਨਿਤੀਸ਼ ਕੁਮਾਰ ਜੀ ਜੋ ਨੇ, ਉਹ ਆਪ ਖੁਦ ਆਪਣਾ ਬੜਾ ਇੰਟਰਸਟ ਦਿਖਾਉਂਦੇ ਨੇ। ਬਾਕੀ ਉਹਨਾਂ ਦੀ ਜਿੰਨੀ ਵੀ ਟੀਮ ਜਿਹੜੀ ਆ ਉਹ ਵੀ ਬੜਾ ਵਧੀਆ ਆਪਣਾ ਧਿਆਨ ਰੱਖ ਕੇ ਤੇ ਸਾਰਾ ਪ੍ਰਬੰਧ ਜਿਹੜਾ ਇਹ ਕਰਾਉਂਦੇ ਨੇ ਤੇ ਚੰਗਾ ਸਾਥ ਦਿੰਦੇ ਨੇ। ਹਾਂਜੀ,
ਖਾਸ ਗੱਲ ਅਸੀਂ ਦੇਖੀ ਹੈ, ਚਲੋ ਲੰਗਰ ਅੱਜ ਸੰਗਤਾਂ ਬੜੀ ਵੱਡੀ ਗਿਣਤੀ ਚ ਆ ਕੇ ਲੰਗਰ ਛਕ ਰਹੀ ਹੈ, ਪਰ ਇਹ ਪਹਿਲੀ ਵਾਰੀ ਵੇਖਿਆ ਕਿ ਇੱਕ ਪੈਕਿੰਗ ਕਾਊਂਟਰ ਵੀ ਜਿਹੜਾ ਲਗਾਇਆ ਗਿਆ।
ਉਹ ਫਿਰ ਮਤਲਬ ਜਿਹੜਾ ਸੰਗਤਾਂ ਨੂੰ ਪ੍ਰਸ਼ਾਦਾ ਨਾਲ ਦਈਦਾ ਹੈ, ਉਹ ਜ਼ਰੂਰੀ ਨਹੀਂ ਹੈਗਾ ਕਿ 5 ਦਿਨ, 7 ਦਿਨ, 10 ਦਿਨ ਜਿਹੜੇ ਪ੍ਰਕਾਸ਼ ਦਿਹਾੜੇ ਦੇ ਦਿਨ ਨੇ ਉਦੋਂ ਵਾਸਤੇ ਸੰਗਤਾਂ ਨੂੰ ਪ੍ਰਸ਼ਾਦਾ ਨਾਲ ਦਿੱਤਾ ਜਾਂਦਾ ਹੈ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜੇ ਲੰਗਰ ਨੇ ਉਹ ਤੇ 365 ਦਿਨ ਤੇ 24 ਘੰਟੇ ਹੀ ਯਾਤਰੂਆਂ ਦੀ ਸੁਵਿਧਾ ਨੂੰ ਵੇਖਦੇ ਹੋਏ ਲੰਗਰਾਂ ਦੇ ਪ੍ਰਬੰਧ ਇੱਥੇ ਹੈਗੇ ਨੇ। ਤੇ ਅੱਗੋਂ ਪਿੱਛੋਂ ਵੀ ਜਿਹੜੀਆਂ ਜਿੰਨੀਆਂ ਸੰਗਤਾਂ ਆਉਂਦੀਆਂ ਨੇ, ਚਾਹੇ ਉਹ ਬਾਈ ਟ੍ਰੇਨ ਆਉਂਦੇ ਨੇ, ਚਾਹੇ ਉਹ ਆਪਣੀਆਂ ਕਾਰਾਂ ਮੋਟਰਾਂ ਤੇ ਸੰਗਤਾਂ ਆਉਂਦੀਆਂ ਨੇ ਜਾਂ ਬਾਈ ਏਅਰ ਆਉਂਦੀਆਂ ਨੇ, ਤੇ ਇੱਥੋਂ ਲੰਗਰ ਦਾ ਪ੍ਰਸ਼ਾਦਾ ਜਿਹੜਾ ਵਾ ਪ੍ਰਸ਼ਾਦ ਦੇ ਰੂਪ ਦੇ ਵਿੱਚ ਜਿਹੜਾ ਵਾ ਸੰਗਤਾਂ ਪੈਕ ਕਰਾ ਕੇ ਨਾਲ ਖੜਦੀਆਂ ਨੇ ਔਰ ਉਹਦੀ ਬੜੀ ਚੰਗੇ ਤਰੀਕੇ ਦੇ ਨਾਲ ਪੈਕਿੰਗ ਜਿਹੜੀ ਆ ਕਰਕੇ ਸ਼ਰਧਾਲੂਆਂ ਨੂੰ, ਯਾਤਰੂਆਂ ਨੂੰ ਦਿੱਤੀ ਜਾਂਦੀ ਹੈ ਤੇ ਪ੍ਰਸ਼ਾਦ ਦੇ ਰੂਪ 'ਚ ਉਹ ਨਾਲ ਲੈ ਕੇ ਜਾਂਦੇ ਨੇ ਜੀ।
ਤੇ 357ਵੇਂ prakash purab ਦੇ ਸੰਬੰਧ ਵਿੱਚ ਕੀ ਕੀ ਸਮਾਗਮ ਉਲੀਕੇ ਗਏ ਨੇ ਜੋ 18 ਤਰੀਕ ਤੱਕ ਉਹ ਸਾਰੇ ਇੱਕ ਵਾਰ ਸਾਂਝੇ ਕਰ।
ਅੱਛਾ, ਜਿਹੜੇ ਤੇ ਸਮਾਗਮ, ਅੱਛਾ ਪ੍ਰੋਗਰਾਮ ਜਿਹੜੇ ਉਲੀਕਣੇ ਹੁੰਦੇ ਨੇ, ਉਹਦਾ ਤੇ ਜਿਹੜਾ ਜ਼ਿਆਦਾ ਪ੍ਰਬੰਧ ਹੁੰਦਾ ਉਹ ਪ੍ਰਬੰਧਕੀ ਬੋਰਡ, ਮੈਨੇਜਮੈਂਟ ਬੋਰਡ ਜਿਹੜੀ ਆ, ਜਿਹੜੀ ਸਾਡੀ ਤਖਤ ਸਾਹਿਬ ਦੀ ਜਿਹੜੀ ਪ੍ਰਬੰਧਕੀ ਕਮੇਟੀ ਆ, ਭਾਵੇਂ ਉਹ ਪ੍ਰਭਾਤ ਫੇਰੀ ਦਾ ਪ੍ਰੋਗਰਾਮ ਹੈ, ਭਾਵੇਂ ਉਹ ਨਗਰ ਕੀਰਤਨ ਦਾ ਪ੍ਰੋਗਰਾਮ ਹੈ, ਜਾਂ ਮੇਨ ਜਿਹੜੇ ਪੰਡਾਲ ਨੇ ਉਹਨਾਂ ਦੇ ਵਿੱਚ ਕਥਾ ਕੀਰਤਨ ਦੇ ਜੋ ਵੀ ਸਮਾਗਮ ਹੋਣੇ ਹੁੰਦੇ ਨੇ, ਇਹ ਪ੍ਰਬੰਧ ਵੱਲੋਂ ਹੀ ਉਲੀਕੇ ਜਾਂਦੇ ਨੇ। ਤਕਰੀਬਨ 4 ਤੋਂ 5 ਦਿਨਾਂ ਦੇ ਪ੍ਰਬੰਧ ਹੁੰਦੇ ਨੇ ਤੇ ਦਾਸਾਂ ਵੱਲੋਂ ਤੇ ਜਿਹੜਾ ਮੇਨ ਪ੍ਰਬੰਧ ਕੀਤਾ ਜਾਂਦਾ। ਪ੍ਰੋਗਰਾਮਾਂ ਦੀ ਜਿਹੜੀ ਰੂਪ ਰੇਖਾ ਵਾ ਉਹ ਇੱਥੋਂ ਦੇ ਪ੍ਰਬੰਧ ਨੇ, ਜਿਹੜਾ ਤਖਤ ਸਾਹਿਬ ਦਾ ਬੋਰਡ ਹੈ, ਜਿਹੜੀ ਮੈਨੇਜਮੈਂਟ ਕਮੇਟੀ ਆ, ਉਹ ਪ੍ਰਬੰਧ ਉਹਨਾਂ ਨੇ ਉਲੀਕਣੇ ਹੁੰਦੇ ਨੇ। ਬਾਕੀ ਗੁਰਦੁਆਰਾ ਬਾਲ ਲੀਲਾ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਜਿੱਥੇ ਬਾਲ ਲੀਲਾ ਵਿਖੇ ਰਿਹਾਇਸ਼ਾਂ ਦਾ ਪ੍ਰਬੰਧ ਹੈ, ਪਾਰਕਿੰਗ ਦਾ ਪ੍ਰਬੰਧ ਹੈ, ਚੰਗੇ ਵਾਸ਼ਰੂਮ ਤੇ ਮੈਡੀਕਲ ਕੈਂਪਾਂ ਦਾ ਪ੍ਰਬੰਧ ਹੈ, ਲੰਗਰਾਂ ਦਾ ਪ੍ਰਬੰਧ ਹੈ, ਉੱਥੇ ਨਾਲ ਹੀ ਕੰਗਨ ਘਾਟ ਵਿਖੇ ਵੀ ਮੈਨੇਜਮੈਂਟ ਜੋ ਕਮੇਟੀ ਆ ਉਹਨਾਂ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਸੰਗਤਾਂ ਵਾਸਤੇ ਇੱਕ ਲੰਗਰ ਦੀ ਸੇਵਾ ਜਿਹੜੀ ਆ ਉਹ ਕੰਗਨ ਘਾਟ ਵਿਖੇ ਚੱਲਦੀ ਆ। ਇੱਕ ਜਿਹੜਾ ਓਪੀ ਸ਼ਾਹ ਕਮਿਊਨਿਟੀ ਹਾਲ ਆ ਉੱਥੇ ਵੀ ਲੰਗਰ ਦੀ ਵਿਵਸਥਾ ਹੈ। ਇੱਕ ਜਿੱਥੇ ਦਮਦਮ ਗੁਰੂ ਕਾ ਬਾਗ ਗੁਰਦੁਆਰਾ ਵਾ ਉੱਥੇ ਵੀ ਸੰਗਤਾਂ ਵਾਸਤੇ ਲੰਗਰ ਦਾ ਜਿਹੜੇ ਨੇ ਪ੍ਰਬੰਧ ਕੀਤੇ ਗਏ ਨੇ। ਇਸ ਤਰ੍ਹਾਂ ਬਾਲ ਲੀਲਾ ਤੋਂ ਲੈ ਕੇ ਸਾਰੇ ਪ੍ਰਬੰਧ ਇਹਦੇ ਨੇ। 4 ਜਗ੍ਹਾ ਤੇ ਜਿਹੜਾ ਇਹ ਹਫਤਾ ਤੋਂ 10 ਦਿਨ ਜਿਹੜੇ ਨੇ, ਜਿੰਨਾ ਚਿਰ ਸੰਗਤਾਂ ਦੀ ਆਮਦ ਜ਼ਿਆਦਾ ਰਹਿੰਦੀ ਆ, ਸ਼ਰਧਾਲੂ ਜਿਹੜੇ ਜ਼ਿਆਦਾ ਆਉਂਦੇ ਨੇ, ਓਨੇ ਦਿਨ 4 ਜਗ੍ਹਾ ਤੇ ਜਿਹੜਾ ਵਾ ਲੰਗਰ ਦਾ ਪ੍ਰਬੰਧ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਉਹ ਕੀਤਾ ਜਾਂਦਾ।
ਬਾਬਾ ਜੀ, ਸਾਡੇ ਮਾਧਿਅਮ ਰਾਹੀਂ ਕੋਈ ਦੇਸ਼ ਵਿਦੇਸ਼ ਤੇ ਸਾਡੇ ਜਿਹੜੇ ਦਰਸ਼ਕ ਜੁੜੇ ਨੇ, ਉਹਨਾਂ ਨੂੰ ਕੋਈ ਖਾਸ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਸਰਬੱਤ ਸੰਗਤਾਂ ਨੂੰ ਇਹੀ ਕਹਾਂਗਾ ਕਿ ਸੁਨੇਹਾ ਤੇ ਇਹ ਹੈ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਇੱਕ ਤੇ ਮੁੱਖ ਉਦੇਸ਼ ਤੇ ਉਪਦੇਸ਼ ਹੈ ਕਿ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ, ਤੇ ਦੂਸਰਾ ਇਹ ਹੈ ਵੀ ਇਹ ਹਰ ਸਾਲ ਪਾਵਨ ਪ੍ਰਕਾਸ਼ ਗੁਰਪੁਰਬ ਜਿਹੜਾ ਵਾ patna sahib ਦੀ ਪਵਿੱਤਰ ਧਰਤੀ ਤੇ ਮਨਾਇਆ ਜਾਂਦਾ। ਜਿੰਨੀਆਂ ਵੀ ਸੰਗਤਾਂ ਨੇ, ਚਾਹੇ ਉਹ ਦੇਸ਼ ਦੇ ਵਿੱਚ ਨੇ, ਚਾਹੇ ਉਹ ਦੇਸ਼ ਤੋਂ ਬਾਹਰ ਵਿਦੇਸ਼ਾਂ 'ਚ ਰਹਿੰਦੀਆਂ ਨੇ, ਤੇ ਮਹਾਰਾਜ ਦਾ ਦਿਨ ਮਨਾਉਣ ਵਾਸਤੇ ਆਪਣੇ ਕੀਮਤੀ ਰੁਝੇਵਿਆਂ 'ਚੋਂ ਜ਼ਰੂਰ ਸਮਾਂ ਆਪਣੇ ਪਰਿਵਾਰਾਂ ਸਮੇਤ ਕੱਢ ਕੇ ਤੇ ਸਤਿਗੁਰਾਂ ਦੀ ਹਾਜ਼ਰੀ ਭਰਿਆ ਕਰਨ, ਸਤਿਗੁਰਾਂ ਦੇ ਦਰਸ਼ਨ ਕਰਿਆ ਕਰਨ, ਸੇਵਾ ਕਰਿਆ ਕਰਨ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀਆਂ ਖੁਸ਼ੀਆਂ ਲਿਆ ਕਰਨ, ਕਿਉਂਕਿ ਇਹ ਉਹ ਪਾਵਨ ਪਵਿੱਤਰ ਧਰਤੀ ਆ ਜਿੱਥੇ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ, ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਇਹ ਉਹ ਪਾਵਨ ਪਵਿੱਤਰ ਧਰਤੀ ਆ ਜਿੱਥੇ ਮਾਤਾ ਗੁਜਰੀ ਦੀ ਕੁੱਖ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਪ੍ਰਕਾਸ਼ ਧਾਰਿਆ ਸੀ। ਇਸ ਕਰਕੇ ਇੱਥੇ ਜ਼ਰੂਰ ਸੰਗਤਾਂ ਜਿਹੜੀਆਂ ਨੇ ਹਰ ਸਾਲ ਆਪਣੇ ਕੀਮਤੀ ਰੁਝੇਵਿਆਂ ਚੋਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਦਰਸ਼ਨ ਦਿਆ ਕਰਨ।
ਤੋ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਵਿਖੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਸੰਗਤਾਂ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਵਿਸ਼ਾਲ ਪੰਡਾਲ ਸਜਾਏ ਗਏ ਨੇ, ਵਿਸ਼ਾਲ ਲੰਗਰ ਹਾਲ ਤਿਆਰ ਕੀਤੇ ਗਏ ਨੇ, ਜਿੱਥੇ ਦੇਸ਼ ਵਿਦੇਸ਼ਾਂ ਤੋਂ ਪਹੁੰਚੀਆਂ ਸੰਗਤਾਂ ਅਟੁੱਟ ਲੰਗਰ ਜਿਹੜੇ ਵਰਤਾਏ ਜਾ ਰਹੇ ਨੇ ਉਹ ਛਕਣ ਦੇ ਲਈ ਪਹੁੰਚਦੀਆਂ ਨੇ। ਤੋ ਇਹ ਵਿਸ਼ਾਲ ਪੰਡਾਲ ਤਿਆਰ ਕੀਤਾ ਗਿਆ ਹੈ, ਜਿੱਥੇ 24 ਘੰਟੇ ਜਿਹੜਾ ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾਂਦੇ ਨੇ ਔਰ ਚਾਰ ਜਗ੍ਹਾ ਜਿਹੜਾ ਲੰਗਰ ਇਸ ਵੇਲੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਚਲਾਏ ਜਾ ਰਹੇ ਨੇ। ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ, ਗੁਰਦੁਆਰਾ ਕੰਗਨ ਘਾਟ, ਗੁਰਦੁਆਰਾ ਗੁਰੂ ਕੇ ਬਾਗ ਸਾਹਿਬ ਤੇ ਓਪੀ ਸ਼ਾਹ ਕਮਿਊਨਿਟੀ ਹਾਲ। ਤੋਂ ਚਾਰ ਸਥਾਨਾਂ ਤੇ ਇਸੇ ਤਰ੍ਹਾਂ ਦੇ ਵਿਸ਼ਾਲ ਲੰਗਰ ਜਿਹੜੇ ਹੈ ਉਹ ਚਲਾਏ ਜਾ ਰਹੇ ਨੇ, ਜਿਨ੍ਹਾਂ ਵਿੱਚ ਦੇਸ਼ ਵਿਦੇਸ਼ਾਂ ਤੋਂ ਪਹੁੰਚੀਆਂ ਸੰਗਤਾਂ ਗੁਰੂ ਕੇ ਲੰਗਰ ਛਕਦੀਆਂ ਨੇ, ਜਿੱਥੇ ਤਰ੍ਹਾਂ ਤਰ੍ਹਾਂ ਦੇ ਸਵਾਦੀ ਵਿਅੰਜਨ ਜਿਹੜੇ ਆ ਉਹ ਪਰੋਸੇ ਜਾਂਦੇ ਨੇ। ਅਬੇ ਟਾਈਮਿੰਗ ਕੀ ਰਹਿੰਦੀ ਇੱਥੇ ਲੰਗਰਾਂ ਦੀ?
ਇਹ ਟਾਈਮ ਸਵੇਰੇ 4 ਵਜੇ ਸ਼ੁਰੂ ਹੋ ਜਾਂਦਾ ਹੈ ਤੇ ਪੂਰਾ ਦਿਨ ਤੇ ਰਾਤੀ 2 ਵਜੇ ਤੱਕ ਚੱਲਦਾ, ਸਿਰਫ 2 ਘੰਟੇ। ਹਾਂਜੀ, 2 ਘੰਟੇ, 22 ਘੰਟੇ।
ਸੇਵਾਦਾਰਾਂ ਦੀ ਵੱਡੀ ਫੌਜ ਫਿਰ ਲੱਗੀ ਰਹਿੰਦੀ ਉਹ ਤਿਆਰੀ ਤੇ ਬਾਬਾ ਜੀ?
ਕੋਈ 4 ਤੋਂ 5 ਹਜ਼ਾਰ ਸਰੀਰ ਅਸੀਂ ਪ੍ਰਬੰਧ ਵਾਸਤੇ ਲੈ ਕੇ ਆਉਂਦੇ ਆ, ਜਿਨ੍ਹਾਂ ਨੇ ਵਰਤਾਉਣ ਦਾ, ਸਫਾਈ ਦਾ ਸਾਰਾ। ਤੁਸੀਂ ਵੇਖੋ, ਹਜ਼ਾਰਾਂ ਤੇ ਲੱਖਾਂ ਸੰਗਤਾਂ ਨੇ ਛਕਣਾ ਹੈ, ਪਰ ਸਾਰਾ ਤੁਹਾਨੂੰ ਵੇਖਣ 'ਚ ਵੀ ਨਜ਼ਰ ਆ ਰਿਹਾ, ਸਾਰਾ ਨੀਟ ਹੈ ਤੇ ਕਲੀਨ ਹੈ, ਸਾਫ਼ ਸੁਥਰਾ ਹੈ। 5000 ਦੀ ਟੀਮ ਅਸੀਂ ਸੇਵਾਦਾਰਾਂ ਦੀ ਲੈ ਕੇ ਆਉਂਦੇ, ਜਿਹੜੀਆਂ 3 ਸ਼ਿਫਟਾਂ 'ਚ ਜਿਨ੍ਹਾਂ ਨੇ ਡਿਊਟੀ ਕਰਨੀ ਹੁੰਦੀ ਆ, ਤੇ ਕੋਈ 200 225 ਦੀ ਟੀਮ ਸਾਡੇ ਹਲਵਾਈਆਂ ਦੀ ਆਉਂਦੀ ਆ, ਉਹ ਵੀ ਸ਼ਿਫਟਾਂ 'ਚ ਬਦਲਦੀ ਰਹਿੰਦੀ ਆ ਜੀ।
ਅਸੀਂ ਦੇਖਿਆ ਤਰ੍ਹਾਂ ਤਰ੍ਹਾਂ ਦੇ ਵਿਅੰਜਨ ਪਰੋਸੇ ਜਾ ਰਹੇ, ਕੋਈ ਖਾਸ ਮੈਨਿਊ ਰੋਜ਼ ਤਿਆਰ ਕੀਤਾ ਜਾਂਦਾ ਜੀ?
ਉਹਦੇ ਵਿੱਚ ਹੁੰਦਾ ਕਿ ਮੇਰੇ ਕੋਲ ਜਿਹੜੇ ਇੰਚਾਰਜ ਸਾਡੇ ਹਲਵਾਈ ਨੇ, ਸਾਡੇ ਲਾਂਗਰੀ ਨੇ, ਉਹਨਾਂ ਨੇ ਮੇਰੇ ਕੋਲ ਬਹਿਣਾ ਹੁੰਦਾ ਤੇ 2 ਦਿਨ ਦਾ ਹੀ ਤਿਆਰ ਕਰਦੇ ਹਾਂ ਪਹਿਲਾਂ। ਤੇ ਸਵੇਰੇ ਜਿਸ ਤਰ੍ਹਾਂ 4 ਵਜੇ ਤੋਂ ਲੈ ਕੇ 9 ਵਜੇ ਤੱਕ ਪਕੌੜੇ ਦੀ ਸੇਵਾ ਚੱਲਣੀ ਹੁੰਦੀ, ਤੇ ਉਹ ਪਕੌੜਿਆਂ ਦਾ ਵੀ ਦੱਸਣਾ ਹੁੰਦਾ ਵੀ ਪਾਲਕ ਦੇ, ਫਿੰਗਰ, ਬ੍ਰੈਡ, ਫਿਰ ਪਨੀਰ ਦੇ ਜਾਂ ਬੈਂਗਣ ਦੇ ਜਾਂ ਗੋਭੀ ਦੇ ਕਿਹੜੇ ਕਿਹੜੇ ਰੋਜ਼ ਬਣਨੇ ਆ। ਹਾਂਜੀ ਆ। ਉਸ ਤੋਂ ਬਾਅਦ ਫਿਰ 9 ਵਜੇ ਸ਼ੁਰੂ ਹੋ ਜਾਂਦਾ ਪ੍ਰਸ਼ਾਦਾ, ਤੇ 9 ਵਜੇ ਫਿਰ ਵੇਖਣਾ ਕਿਹੜੀ ਅੱਜ ਦਾਲ ਬਣਨੀ ਹੈ, ਕਿਹੜੀ ਅੱਜ ਸਬਜ਼ੀ ਬਣਨੀ ਹੈ, ਕਿ ਸਾਗ ਬਣਨਾ ਹੈ, ਜੋ ਵੀ ਕੁਛ ਬਣਨਾ, ਉਹ ਫਿਰ ਸਵੇਰੇ 9 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਉਹ ਸਬਜ਼ੀਆਂ ਭਾਜੀਆਂ ਰਹਿਣੀਆਂ ਹੁੰਦੀਆਂ ਨੇ। 2 ਵਜੇ ਤੋਂ ਬਾਅਦ ਫਿਰ ਜਿਹੜਾ ਵਾ ਲੰਗਰ ਪਕਵਾਨ ਮੈਨਿਊ ਜਿਹੜਾ ਉਹਨੂੰ ਚੇਂਜ ਕਰ ਦਿੱਤਾ ਜਾਂਦਾ ਹੈ, ਤੇ ਦੁਪਹਿਰੇ 3 ਵਜੇ ਤੋਂ ਲੈ ਕੇ ਤੇ ਫਿਰ ਰਾਤ ਦੇ ਫਿਰ 2 ਵਜੇ ਤੱਕ ਜਿਹੜਾ ਵਾ ਉਹ ਫਿਰ ਵੱਖਰਾ ਜਲ ਪਾਣੀ ਬਣਾਇਆ ਜਾਂਦਾ, ਉਹ ਵੱਖਰਾ ਮੈਨਿਊ ਬਣਾਇਆ ਜਾਂਦਾ।
ਡਿਨਰ ਦਾ ਵੱਖਰਾ ਮੈਨੂ, ਚਾਹ ਚੱਲਦੀ ਰਹਿੰਦੀ ਨਾਲ।
ਚਾਹ ਤੇ ਪਕੌੜਿਆਂ ਦਾ ਲੰਗਰ ਜਿਹੜਾ 3 ਤੋਂ 4 ਪੰਗਤਾਂ ਜਿਹੜੀਆਂ ਉਹ ਵੱਖਰੀਆਂ ਚੱਲਦੀ ਰਹਿੰਦੀਆਂ ਨੇ। ਇਹ ਫਿਰ ਅਸੀਂ ਹਰ 2 ਦਿਨਾਂ ਦਾ ਜਿਹੜਾ ਵਾ ਜਲ ਪਾਣੀ ਦਾ ਮੈਨਿਊ ਬਣਾ ਕੇ ਤੇ ਜਿਹੜਾ ਸਾਡਾ ਮੇਨ ਲਾਂਗਰੀ ਆ, ਜਿਹੜਾ ਸਾਡਾ ਹੈੱਡ ਲਾਂਗਰੀ ਆ, ਉਹਨੂੰ ਦੇ ਦਿੱਤਾ ਜਾਂਦਾ। ਉਹੀ ਫਿਰ ਮੈਨਿਊ ਜਿਹੜਾ ਵਾ ਉਹ ਵੱਡੇ ਲੰਗਰ 'ਚ ਜਿੱਥੇ ਵਰਤਾਉਂਦੇ ਆ, ਉੱਥੇ ਵੀ ਇੰਚਾਰਜਾਂ ਕੋਲ ਆ ਜਾਂਦਾ। ਅੱਜ ਕੱਲ੍ਹ ਤੁਹਾਨੂੰ ਪਤਾ ਸਿਸਟਮ ਸਾਰਾ ਡਿਜੀਟਲ ਹੈ, ਉਹ ਟੈਲੀਫੋਨਾਂ ਰਾਹੀਂ ਸਾਰੇ ਪਾਸੇ ਚੱਲ ਜਾਂਦਾ WhatsApp 'ਤੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਵੇਰ ਦਾ ਆਹ ਆ ਤੇ ਦੁਪਹਿਰ ਦਾ ਆਹ ਆ। ਫਿਰ ਉਸੇ ਤਰ੍ਹਾਂ ਉਹ ਸਾਰਾ ਲਿਆ ਕੇ, ਫਰੈਸ਼ ਲਿਆ ਕੇ ਤੇ ਫਿਰ ਸੰਗਤਾਂ ਨੂੰ ਵਰਤਾਉਣਾ ਸ਼ੁਰੂ ਕਰ ਦਿੰਦਾ
Patna Sahib 'ਚ ਇੱਕ ਬੜੀ ਖੂਬਸੂਰਤ ਚੀਜ਼ ਦੇਖੀ ਹੈ ਕਿ ਜਦੋਂ ਹੁਣ ਨਗਰ ਕੀਰਤਨ ਸਜਾਇਆ ਜਾਂਦਾ ਜਾਂ ਸਮਾਗਮ ਹੁੰਦੇ ਹੈ, ਜਿਹੜੇ ਬਿਹਾਰ ਵਾਸੀ ਗੈਰ ਸਿੱਖ ਨੇ ਉਹ ਵੀ ਆ ਕੇ ਬੜੀ ਸ਼ਰਧਾ ਭਾਵਨਾ ਦੇ ਨਾਲ ਸ਼ਮੂਲੀਅਤ ਕਰਦੇ ਆ।
ਠੀਕ ਹੈ ਜੀ, ਉਹਨਾਂ ਦੇ ਮੈਂ ਕਹਿੰਦਾ ਕਿ ਸਾਡੇ ਨਾਲੋਂ ਵੀ ਉਹਨਾਂ ਦੇ ਸ੍ਰੇਸ਼ਟ ਤੇ ਉੱਤਮ ਭਾਗ ਨੇ, ਜਿਨ੍ਹਾਂ ਦੇ ਸ਼ਹਿਰ ਦੇ ਵਿੱਚ, ਜਿਨ੍ਹਾਂ ਦੀ ਨਗਰੀ ਦੇ ਵਿੱਚ ਏਡੇ ਇੱਕ ਮਹਾਨ ਸੂਰਬੀਰ, ਬਲੀ ਯੋਧੇ ਤੇ ਵੱਡੇ ਦਾਨੀ, ਹਾਂਜੀ, ਸੰਸਾਰ ਤੇ ਉਹਨਾਂ ਵਰਗਾ ਕੋਈ ਦਾਨੀ ਨਹੀਂ ਹੋਇਆ, ਤੇ ਇੱਕ ਅਵਤਾਰ ਪੁਰਸ਼ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਨੇ ਇਸ ਪਾਵਨ ਪਵਿੱਤਰ ਧਰਤੀ ਤੇ ਅਵਤਾਰ ਧਾਰਿਆ ਹੈ। ਤੇ ਉਹਨਾਂ ਦੇ ਦਾਸ ਸਮਝਦਾ ਕਿ ਬੜੇ ਵੱਡੇ ਕਰਮ ਨੇ, ਬੜੇ ਚੰਗੇ ਭਾਗ ਨੇ ਕਿ ਉਹ ਇਸ ਧਰਤੀ ਦੇ ਉੱਤੇ ਰਹਿ ਕੇ ਤੇ ਜਿੱਥੇ ਉਹ ਗੁਰਦੁਆਰਾ ਸਾਹਿਬ ਵੀ ਜਾਂਦੇ, ਮੱਥਾ ਟੇਕਦੇ, ਉੱਥੇ ਸੰਗਤਾਂ ਦੇ ਦਰਸ਼ਨ ਵੀ ਕਰਦੇ, ਗੁਰੂ ਕੇ ਲੰਗਰਾਂ ਦੇ ਦਰਸ਼ਨ ਵੀ ਕਰਦੇ। ਇਸ ਕਰਕੇ ਉਹ ਭਾਗਸ਼ਾਲੀ ਲੋਕ ਨੇ ਜਿਹੜੇ ਇਸ ਧਰਤੀ ਤੇ ਰਹਿੰਦੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਚਰਨ ਧੂੜੀ ਆਪਣੇ ਮਸਤਕ ਨੂੰ ਲਾਉਂਦੇ ਨੇ ਜੀ।
ਬਿਲਕੁਲ, ਸਾਡੇ ਸਭਨਾਂ ਦੇ ਵੱਡੇ ਭਾਗ ਨੇ, ਅਸੀਂ ਕਰਮਾਂ ਵਾਲੇ ਆ ਕਿ ਸਾਨੂੰ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਦਾ ਸੁਭਾਗ ਜਿਹੜਾ ਗੁਰੂ ਮਹਾਰਾਜ ਨੇ ਬਖਸ਼ਿਆ ਹੈ ਔਰ ਬੜੀ ਸ਼ਰਧਾ ਭਾਵਨਾ ਦੇ ਸੰਗਤਾਂ ਵੀ ਇੱਥੇ ਪਹੁੰਚ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਨਾਮ ਹੈ ਜੀ, ਕਿੱਥੋਂ ਆਏ ਹੋ?
ਵਾਹਿਗੁਰੂ ਫਤਿਹ। ਮੈਂ ਪਰਮਜੀਤ ਸਿੰਘ ਹਾਂ ਜੀ, ਬੰਬੇ ਤੋਂ ਆਇਆ। ਬਾਬਾ ਜੀ ਨਾਲ ਕਾਫੀ ਪਿਆਰ ਸੰਗ ਹੈਗੀ ਆ, ਬਾਬਾ ਜੀ ਦੇ ਦਰਸ਼ਨ ਕਰ ਲਏ।
ਉਚੇਚੇ ਤੌਰ ਤੇ prakash purab ਹੋ ਕੇ ਆਏ ਹੋ?
prakash purab ਹੋ ਕੇ ਆਏ ਆ, ਪਰ ਉਹਦੇ ਨਾਲ ਹੋਰ ਵੀ ਜ਼ਿਆਦਾ ਥੋੜ੍ਹਾ ਜਿਹਾ ਮਨ ਨੂੰ ਸਕੂਨ ਮਿਲਿਆ ਕਿਉਂਕਿ ਬਾਬਾ ਜੀ ਦੇ ਮੈਂ ਦਰਸ਼ਨ ਕਰਨੇ ਸੀ।
ਕਿੰਨੇ ਸਾਲਾਂ ਤੋਂ ਆ ਰਹੇ ਹੋ?
ਮੈਂ ਤੇ ਆ ਰਿਹਾ ਕਾਫੀ, ਜਿੰਨਾ ਟਾਈਮ ਮਿਲ ਜਾਏ ਉਦਾਂ ਆ ਜਾਈਦਾ।
ਉਹਦੀ ਬਖਸ਼ਿਸ਼ ਹੈ ਕਿ ਦਰਸ਼ਨ ਬਖਸ਼ਦੇ ਨੇ?
ਬਹੁਤ ਬਹੁਤ ਦਰਸ਼ਨ ਹੈ, ਗੁਰੂ ਮਹਾਰਾਜ ਦੇ ਦਰਸ਼ਨ ਤੋਂ ਬਗੈਰ ਤਾਂ ਕੁਝ ਨਹੀਂ ਹੋ ਸਕਦਾ। ਜੋ ਦਰਸ਼ਨ ਹੈ, ਜੋ ਬਖਸ਼ੀ ਹੈ ਗੁਰੂ ਮਹਾਰਾਜ ਦੀ ਹੈ, ਗੁਰੂ ਮਹਾਰਾਜ ਨੇ ਜਿੰਨੀ ਬਖਸ਼ਿਸ਼ ਕੀਤੀ ਹੈ ਉਸ ਹਿਸਾਬ ਨਾਲ ਅੱਜ ਦਾ ਭਾਗ ਬਹੁਤ ਹੀ ਸੁਭਾਗਾ ਭਾਗ ਆ। ਨਹੀਂ ਤਾਂ ਇੰਨਾ ਟਾਈਮ ਕਦੀ ਨਹੀਂ, ਮੀਡੀਆ ਦੇ ਨਾਲ ਵੀ ਕਦੀ ਵੀ ਸਭਾ ਸਮਾਨ ਦਾ ਨਹੀਂ ਟਾਈਮ ਮਿਲਦਾ। ਅੱਜ ਮੀਡੀਆ ਦੇ ਨਾਲ ਵੀ ਸਮਾਂ ਮਿਲ ਗਿਆ, ਬਾਬਾ ਜੀ ਦੇ ਦਰਸ਼ਨ ਵੀ ਹੋ ਗਏ ਆ, ਸਮੂਹ ਬਾਬਾ ਜੀ ਦੇ ਦਰਸ਼ਨ ਹੋ ਗਏ। ਉਹ ਕਰਕੇ ਆਪ ਜੀ ਬਹੁਤ ਬਹੁਤ ਧੰਨਵਾਦ।
ਕਿੰਨਾ ਕੁ ਲੱਕੀ, ਕਿੰਨਾ ਕੁ ਬਲੈਸਡ ਫੀਲ ਕਰ ਰਹੇ ਹੋ ਕਿ ਇੱਥੇ ਆਉਣ ਦਾ ਮੌਕਾ ਮਿਲਿਆ ਦਰਸ਼ਨ ਕਰਨ?
ਬਹੁਤ ਲੱਕੀ ਫੀਲ ਕਰ ਰਹੇ ਹਾਂ। ਖੁੱਲੇ ਦਰਸ਼ਨ ਹੋਏ ਆ, ਸੰਗਤਾਂ ਦੇ ਵੀ ਖੁੱਲੇ ਦਰਸ਼ਨ ਹੋਏ ਆ। ਬਹੁਤ ਭਾਗਾਂ ਵਾਲੇ ਸਮਝਦੇ ਆਪਣੇ ਆਪ ਨੂੰ।
ਬਸ ਵਾਹਿਗੁਰੂ ਦੀ ਕਿਰਪਾ ਵਾ ਜੀ, ਜਿਨ੍ਹਾਂ ਦਰਸ਼ਨ ਕਰਾਏ ਆ ਇੱਥੋਂ ਤੱਕ, ਤੇ ਲੰਗਰ ਬਹੁਤ ਵਧੀਆ ਬਾਬੇ ਜੀ ਦੀ ਕਿਰਪਾ ਨਾਲ, ਤੇ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਜੀ।
ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਇੱਥੋਂ ਤੱਕ ਪਹੁੰਚੇ ਜੀ। ਵਾਹਿਗੁਰੂ ਸਾਹਿਬ ਲੈ ਕੇ ਆਇਆ ਜੀ। ਕਰਮਾਂ ਭਾਗਾਂ ਵਾਲੇ ਆ ਜਿਹੜੇ ਇੱਥੇ ਸਥਾਨ ਤੇ ਆਏ ਜੀ ਅਸੀਂ।
ਤਰ੍ਹਾਂ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੇ ਦੱਸਿਆ ਕਿ 5000 ਦੇ ਕਰੀਬ ਸੇਵਾਦਾਰ ਜਿਹੜਾ ਹੈ, ਉਹ ਦਿਨ ਰਾਤ ਸ਼ਿਫਟਾਂ ਦੇ ਵਿੱਚ ਲੰਗਰ ਤਿਆਰ ਕਰ ਅਤੇ ਵਰਤਾਉਣ ਦੀ ਸੇਵਾ ਜਿਹੜੀ ਹੈ ਨਿਭਾ ਰਿਹਾ ਹੈ। ਤਾਂ ਇਹ ਇੱਕ ਵਿਸ਼ਾਲ ਰਸੋਈ ਹੈ ਜਿੱਥੇ ਇਸ ਵੇਲੇ 10 ਤੋਂ ਵੱਧ ਤੰਦੂਰ ਜਿਹੜੇ ਲੱਗੇ ਹੋਏ ਨਜ਼ਰ ਆ ਰਹੇ ਨੇ। ਤਰ੍ਹਾਂ ਤਰ੍ਹਾਂ ਦੇ ਪ੍ਰਸ਼ਾਦੇ ਜਿਹੜੇ ਹੈ ਉਹ ਤਿਆਰ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਅਗਲਾ ਰਸੋਈ ਦਾ ਪਾਰਟ ਜਿਹੜਾ ਉਹ ਵੀ ਦਿਖਾਉਂਦੇ ਹਾਂ। ਤਿਆਰ ਕਰਨ ਦੀ ਸੇਵਾ ਜਿਹੜੀ ਹੈ ਜਾਂ ਵਰਤਾਉਣ ਦੀ ਸੇਵਾ 5000 ਦੇ ਕਰੀਬ ਸ਼ਰਧਾਲੂ ਕਰ ਰਹੇ ਨੇ, ਤਾਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੀ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਉਹ ਲੰਗਰ ਛਕਣ ਦੇ ਲਈ ਪਹੁੰਚਦੀ ਹੈ, ਕਿਉਂਕਿ 4 ਜਗ੍ਹਾ ਤੇ ਵਿਸ਼ਾਲ ਲੰਗਰ ਜਿਹੜੇ ਹੈ ਉਹ ਸਜਾਏ ਜਾ ਰਹੇ ਨੇ। patna sahib ਦੀ ਪਾਵਨ ਧਰਤੀ ਤੇ ਆ ਕੇ ਦਰਸ਼ਨ ਕਰਨਾ ਹੀ ਬੜੀ ਵੱਡੀ ਗੱਲ ਹੋ ਜਾਂਦੀ ਹੈ। ਤੁਹਾਨੂੰ ਇੱਥੇ ਆ ਕੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ, ਕਿੰਨਾ ਕੁ ਖੁਸ਼ਕਿਸਮਤ ਮੰਨਦੇ ਹੋ ਆਪਣੇ ਆਪ ਨੂੰ?
ਹਾਂਜੀ। ਹਾਂ, ਬਹੁਤ ਕਿਸਮਤ ਵਾਹਿਗੁਰੂ ਜੀ, ਬਹੁਤ ਚੰਗਾ ਲੱਗਦਾ ਵਾ ਸੇਵਾ ਵਾਹਿਗੁਰੂ ਜੀ ਕਰਦੇ ਆ। ਸਾਨੂੰ 11 ਤਰੀਕ ਦੇ ਵਾਹਿਗੁਰੂ ਜੀ ਆਏ ਹੋਏ ਆ, ਉਦੋਂ ਦੇ ਸੇਵਾ ਕਰਦੇ ਆ। ਹਾਂਜੀ, ਬਹੁਤ ਵਧੀਆ ਜੀ, ਚੰਗਾ ਆ ਰਾਤ ਤੱਕ ਜੀ।
ਸਵੇਰ ਤੋਂ ਲੈ ਕੇ ਰਾਤ ਤੱਕ
ਇਹ 8, 4:30 ਵਜੇ ਤੋਂ ਵਾਹਿਗੁਰੂ ਆ ਜਾਂਦੇ ਆ, ਰਾਤ ਨੂੰ ਸਾਡੀ 11 ਵਜੇ ਡਿਊਟੀ ਖਤਮ ਹੋ ਜਾਂਦੀ ਹੈ।
ਵੱਖ-ਵੱਖ ਸਥਾਨਾਂ ਤੋਂ ਪਹੁੰਚੀ ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਲੰਗਰ ਤਿਆਰ ਕਰਨ ਦੀ, ਲੰਗਰ ਵਰਤਾਉਣ ਦੀ ਸੇਵਾ ਕਰ ਰਹੀ ਹੈ। ਸੰਗਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ।
ਸ਼ਰਧਾ ਭਾਵਨਾ ਦੇ ਨਾਲ ਇੱਥੇ ਸੇਵਾ ਕਰ ਰਹੀਆਂ ਨੇ। ਸੋ ਇੱਕ ਵੱਖਰਾ ਅਦਭੁਤ ਨਜ਼ਾਰਾ ਜਿਹੜਾ ਹੈ ਉਹ patna sahib ਦੀ ਧਰਤੀ ਤੇ ਦੇਖਣ ਨੂੰ ਮਿਲ ਰਿਹਾ। ਮੌਸਮੀ ਅੜਚਨਾਂ ਦੇ ਬਾਵਜੂਦ, ਕਿਉਂਕਿ ਸੰਘਣੀ ਧੁੰਦ ਦੇ ਚੱਲਦਿਆਂ ਰੇਲ ਗੱਡੀਆਂ, ਫਲਾਈਟਾਂ ਲੇਟ ਹੋ ਰਹੀਆਂ ਨੇ, ਰੱਦ ਹੋ ਰਹੀਆਂ ਨੇ, ਪਛੜ ਕੇ ਆ ਰਹੀਆਂ ਨੇ, ਪਰ ਉਸ ਦੇ ਬਾਵਜੂਦ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਇਸ ਪਾਵਨ ਸਥਾਨ ਤੇ ਦਰਸ਼ਨਾਂ ਲਈ ਪਹੁੰਚ ਰਹੀਆਂ ਨੇ ਔਰ ਸੰਗਤ ਦੀ ਆਮਦ ਦੇ ਮੱਦੇਨਜ਼ਰ ਓਡੇ ਹੀ ਵੱਡੇ ਪ੍ਰਬੰਧ ਜਿਹੜੇ ਹੈ ਉਹ ਕੀਤੇ ਗਏ ਨੇ। ਆ ਕੇ ਸੇਵਾ ਕਰਨ ਦਾ ਮੌਕਾ ਮਿਲਣਾ ਕਿੰਨਾ ਕੁ ਖੁਸ਼ਕਿਸਮਤ ਮੰਨਦੇ ਹੋ?
ਬਹੁਤ ਖੁਸ਼ਕਿਸਮਤ ਅਸੀਂ ਜੀ। ਏਦੂ ਵੱਡੀ ਗੱਲ ਤਾਂ ਕੋਈ ਹੋ ਹੀ ਨਹੀਂ ਸਕਦੀ ਵੀ ਅਸੀਂ ਸੇਵਾ ਕਰੀਏ ਆ ਕੇ, ਹਨਾ।
ਕਿੱਥੋਂ ਆਏ ਹੋ?
ਅਸੀਂ ਬਠਿੰਡੇ ਤੋਂ।
ਬਠਿੰਡੇ ਤੋਂ।
ਹਾਂਜੀ।
ਇੰਨੀ ਦੂਰੋਂ ਪਹੁੰਚੇ ਇੱਥੇ, ਇਹ ਉਹਦੀ ਬਖਸ਼ਿਸ਼ ਹੈ।
ਹਾਂਜੀ ਹਾਂਜੀ।
ਚੰਗਾ ਲੱਗਦਾ ਇੱਥੇ?
ਹਾਂਜੀ, ਬਹੁਤ ਵਧੀਆ ਸਕੂਨ ਮਿਲਦਾ ਗਾ ਸੇਵਾ ਕਰਕੇ। ਕੋਈ ਵੀ ਕੀਰਤਨ ਸੁਣਦੇ ਹਾਂ ਆਪਾਂ, ਇੱਥੇ ਆ ਕੇ ਬਹੁਤ ਜ਼ਿਆਦਾ ਸਕੂਨ ਮਿਲਦਾ ਹੈਗਾ।
ਸਾਡੇ ਬਹੁਤ ਵੱਡੇ ਭਾਗ ਨੇ ਕਿ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਸੇ ਸਾਨੂੰ ਸੱਚੇ ਪਾਤਸ਼ਾਹ ਨੇ ਆਪਣੇ ਦਰਬਾਰ ਵਿੱਚ ਦਰਸ਼ਨ ਕਰਨ ਭੇਜਿਆ। ਅਸੀਂ ਯੂਪੀ ਤੋਂ ਆਏ ਹਾਂ ਤੇ ਸੱਚੇ ਪਾਤਸ਼ਾਹ ਸਾਡੇ ਕੋਲ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਸੇਵਾ ਲੈ ਰਹੇ ਨੇ। ਜਿਹੜੇ ਸਰਬੰਸਦਾਨੀ ਹਨ, ਉਹਨਾਂ ਦੇ ਪ੍ਰਕਾਸ਼ ਉਤਸਵ ਦੀਆਂ ਸਾਰੀ ਸੰਗਤਾਂ ਨੂੰ, PTC channel ਨੂੰ ਲੱਖ ਲੱਖ ਵਧਾਈਆਂ।
ਕਿੱਡਾ ਅਦਭੁਤ ਨਜ਼ਾਰਾ ਹੈ, ਕਿੱਡਾ ਅਲੌਕਿਕ ਨਜ਼ਾਰਾ ਹੈ। ਦੂਰ ਦੂਰ ਤੱਕ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਔਰ ਸੰਗਤਾਂ ਦੀ ਸੇਵਾ ਦੇ ਲਈ ਸ਼ਰਧਾਲੂ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਆ ਕੇ ਇਹ ਸੇਵਾ ਜਿਹੜੀ ਹੈ ਕੀਤੀ ਜਾ ਰਹੀ ਹੈ, ਤਾਂ ਜੋ ਦੇਸ਼ ਵਿਦੇਸ਼ਾਂ ਤੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਜਿਹੜੀ ਹੈ ਉਹ ਨਾ ਝੱਲਣੀ ਪਵੇ। ਬਾਬਾ ਜੀ ਦੱਸ ਰਹੇ ਸਨ ਕਿ ਇੱਕ ਵਿਸ਼ੇਸ਼ ਪੈਕਿੰਗ ਕਾਊਂਟਰ ਇੱਥੇ ਜਿਹੜਾ ਉਹ ਸਾਰਾ ਸਾਲ ਚਲਾਇਆ ਜਾਂਦਾ ਹੈ। ਦੇਸ਼ ਵਿਦੇਸ਼ਾਂ ਤੋਂ ਆਉਣ ਵਾਲੀ ਸੰਗਤ ਜਦੋਂ ਇੱਥੋਂ ਵਾਪਸ ਪਰਤਦੀ ਦਰਸ਼ਨ ਕਰਕੇ, ਤਾਂ ਉਹਨਾਂ ਦੇ ਲਈ ਜਿਹੜਾ ਚਾਹੇ ਉਹ ਕੋਈ ਟ੍ਰੇਨ ਤੇ ਜਾ ਰਿਹਾ, ਚਾਹੇ ਫਲਾਈਟ ਤੇ ਜਾ ਰਿਹਾ ਹੈ, ਤਾਂ ਲੰਗਰ ਜਿਹੜਾ ਪ੍ਰਸ਼ਾਦ ਦੇ ਰੂਪ ਦੇ ਵਿੱਚ ਉਹਨਾਂ ਨੂੰ ਪੈਕ ਕਰਕੇ ਉਹਨਾਂ ਦੀ ਲੋੜ ਅਨੁਸਾਰ, ਜਿੰਨੇ ਪ੍ਰਾਣੀ ਨੇ, ਜਿੰਨੇ ਸਰੀਰ ਨੇ, ਉਸ ਹਿਸਾਬ ਨਾਲ ਉਹਨਾਂ ਦੀ ਮੰਗ ਦੇ ਅਨੁਸਾਰ ਜਿਹੜਾ ਉਹ ਪੈਕ ਕਰਕੇ ਦਿੱਤਾ ਜਾਂਦਾ ਹੈ। ਤੇ ਉਹ ਸੰਗਤਾਂ ਬੜੇ ਖੁਸ਼ੀ-ਖੁਸ਼ੀ, ਬੜੀ ਚਾਵਾਂ ਮਲਾਰਾਂ ਦੇ ਨਾਲ ਜੋ ਦਰਸ਼ਨ ਕਰਨ ਆਈਆਂ ਹੁੰਦੀਆਂ ਨੇ, ਉਹ ਪ੍ਰਸ਼ਾਦ ਦੇ ਰੂਪ 'ਚ ਲੰਗਰ ਇੱਥੋਂ ਲੈ ਕੇ ਜਾਂਦੀਆਂ ਨੇ, ਜਿਹੜਾ ਉਹਨਾਂ ਵੱਲੋਂ ਰਾਹ 'ਚ ਵੀ ਛਕਿਆ ਜਾਂਦਾ ਤੇ ਉਹ ਪਰਿਵਾਰ ਦੇ ਜੀਅ ਜਿਹੜੇ ਨਹੀਂ ਆ ਸਕੇ, ਉਹ ਉਹਨਾਂ ਦੇ ਲਈ ਵੀ ਜਿਹੜਾ ਉਹ ਇੱਥੇ ਘਰਾਂ 'ਚ ਲਿਜਾਣ ਦੀ ਜਿਹੜੀ ਫੈਸਿਲਿਟੀ ਹੈ। ਇਹ ਸੇਵਾ ਦਾ ਇੱਕ ਵੱਖਰਾ ਉਪਰਾਲਾ ਹੈ ਜਿਹੜਾ।
ਇਹ ਜੀ ਅੱਜ ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ prakash purab ਦੇ ਉੱਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇੱਥੇ ਨਮਸਕਾਰ ਹੋਣ ਵਾਸਤੇ ਆ ਰਹੀ ਹੈ। ਜਿੱਡਾ ਵੱਡਾ ਪ੍ਰੋਗਰਾਮ ਆ, ਓਡਾ ਹੀ ਧੰਨ ਧੰਨ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ ਜੋ ਬ੍ਰਹਮ ਗਿਆਨੀ, ਉਹਨਾਂ ਦਾ ਵੇਖੋ ਵੱਡੇ ਕੰਮ ਵਾਸਤੇ ਵੱਡੇ ਮਹਾਂਪੁਰਸ਼ਾਂ ਦੀ ਡਿਊਟੀ ਲੱਗਦੀ ਆ। ਉਹਨਾਂ ਦਾ ਬਹੁਤ ਹੀ ਇੱਕ ਵੱਖਰਾ ਅੰਦਾਜ਼ ਦੇ ਨਾਲ ਸੇਵਾ ਜਿਹੜੀ ਗੁਰੂ ਹਰ ਇੱਕ ਸਰੀਰ ਤੱਕ ਲੰਗਰ ਨੂੰ ਪਹੁੰਚਾਇਆ ਜਾ ਰਿਹਾ, ਚਾਹੇ ਉਹ ਉਹਨਾਂ ਨੇ ਜਦੋਂ ਵਾਪਸ ਜਾਣਾ ਟ੍ਰੇਨ ਤੇ ਉਹਨਾਂ ਨੂੰ ਪੈਕਿੰਗ ਕਰਕੇ ਦੇਣੀ ਆ, ਚਾਹੇ ਕੋਈ ਕਮਰੇ 'ਚ ਬਜ਼ੁਰਗ ਆ ਉਹ ਨਹੀਂ ਥੱਲੇ ਪੰਗਤ 'ਚ ਆ ਸਕਦਾ, ਉਹ ਉੱਥੇ ਲੈ ਕੇ ਜਾ ਸਕਦਾ ਵਾ। ਤੁਸੀਂ ਵੇਖੋ ਕਿ ਵੱਖ-ਵੱਖ ਤਰ੍ਹਾਂ ਦੀਆਂ ਲਾਈਨਾਂ ਲੱਗ ਕੇ ਬਾਬਾ ਜੀ ਦੇ ਇਹ ਪ੍ਰਬੰਧ ਹੇਠ ਬਹੁਤ ਸੁਚੱਜੇ ਤਰੀਕੇ ਦੇ ਨਾਲ ਜੋ ਲੰਗਰ ਦੀ ਇਹ ਪ੍ਰਥਾ ਵਾ, ਇਹ ਚੱਲ ਰਹੀ ਹੈ। ਤੇ ਮੈਂ ਸਾਰੇ ਹੀ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦਾ ਵਾਂ ਕਿ ਆਓ ਸਾਰੇ ਘਰਾਂ ਚੋਂ ਨਿਕਲ ਕੇ ਅੱਜ ਅਸੀਂ ਤਖਤ ਸ੍ਰੀ ਹਰਿਮੰਦਰ ਜੀ patna sahib ਗੁਰੂ ਪਾਤਸ਼ਾਹ ਦੇ ਜਨਮ ਦਿਨ ਤੇ ਨਮਸਕਾਰ ਕਰਨ ਵਾਸਤੇ ਆਈਏ।
ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਵਿਖੇ, ਜਿੱਥੇ ਗੁਰਦੁਆਰਾ ਸਾਹਿਬ ਦੀ ਅਤੀ ਸੁੰਦਰ ਇਮਾਰਤ ਤਿਆਰ ਕੀਤੀ ਗਈ ਹੈ, ਅਤੀ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਤਿੰਨ ਵਿਸ਼ਾਲ ਸਰਾਵਾਂ ਤਿਆਰ ਕੀਤੀਆਂ ਗਈਆਂ ਨੇ, ਉੱਥੇ ਕੁਦਰਤ ਦਾ ਸੁਹੱਪਣ ਜਿਹੜਾ ਉਹ ਨਜ਼ਰ ਆਉਂਦਾ ਹੈ। ਬੂਟਿਆਂ ਦੇ ਰੂਪ ਦੇ ਵਿੱਚ ਹਰਿਆਲੀ ਜਿਹੜੀ ਹੈ, ਹਰਿਆਵਲ ਨਜ਼ਰ ਆਉਂਦੀ ਹੈ, ਰੰਗ ਬਰੰਗੇ ਫੁੱਲ ਜਿਹੜੇ ਆ ਉਹ ਲਗਾਏ ਗਏ ਨੇ, ਤੇ ਕੁਦਰਤ ਦਾ ਅਤੀ ਸੁੰਦਰ ਰੂਪ ਜਿਹੜਾ ਉਹ ਇੱਥੇ ਦੇਖਣ ਨੂੰ ਮਿਲਦਾ ਹੈ। ਇੱਕ ਲੌਕਿਕ ਮਾਹੌਲ ਜਿਹੜਾ ਉਹ ਸਿਰਜਿਆ ਜਾਂਦਾ ਇਸ ਦੇ ਨਾਲ। ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਸੁੱਖਾ ਜੀ ਭੂਰੀ ਵਾਲੇ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਕੀ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ ਸੰਗਤਾਂ ਦੀ ਆਮਦ ਦੇ ਮੱਦੇਨਜ਼ਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਹਰਿਮੰਦਰ ਜੀ patna sahib ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਜੋ ਬੜੀ ਸ਼ਰਧਾ ਭਾਵਨਾ ਅਤੇ ਉਤਸ਼ਾਹ ਨਾਲ ਮਨਾਏ ਜਾ ਰਹੇ ਹਨ। ਇਸ ਗੁਰਪੁਰਬ ਦੇ ਸਮੇਂ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਦਰਸ਼ਨ ਕਰਨ ਆਈਆਂ ਸੰਗਤਾਂ ਲਈ ਜਿੱਥੇ 24 ਘੰਟੇ ਗੁਰੂ ਕੇ ਲੰਗਰ ਅਤੇ ਰਿਹਾਇਸ਼ਾਂ ਦੇ ਪ੍ਰਬੰਧ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਵਿਖੇ ਕੀਤੇ ਜਾਂਦੇ ਹਨ, ਉੱਥੇ ਤਖਤ ਸ੍ਰੀ ਹਰਿਮੰਦਰ ਜੀ ਪ੍ਰਬੰਧਕ ਕਮੇਟੀ ਵੱਲੋਂ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਨੂੰ ਗੁਰਦੁਆਰਾ ਕੰਗਣ ਘਾਟ ਵਿਖੇ ਜਿਹੜੀ ਆ ਲੰਗਰ ਦੀ ਸੇਵਾ ਅਤੇ ਓਪੀ ਸ਼ਾਹ ਕਮਿਊਨਿਟੀ ਸੈਂਟਰ ਉਹਦੇ ਵਿੱਚ ਜਿਹੜਾ ਸੰਗਤਾਂ ਦਾ 5 ਤੋਂ 6 ਹਜ਼ਾਰ ਠਹਿਰਨ ਦਾ ਪ੍ਰਬੰਧ ਬਿਹਾਰ ਗੌਰਮੈਂਟ ਵੱਲੋਂ ਕੀਤਾ ਗਿਆ, ਉੱਥੇ ਵੀ ਜਿਹੜੀ ਲੰਗਰ ਦੀ ਸੇਵਾ ਦਾ ਪ੍ਰਬੰਧ ਜਿਹੜਾ ਉਹ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਨੂੰ ਸੇਵਾ ਦਿੱਤੀ ਹੈ। ਔਰ ਇਹਨਾਂ ਤਿੰਨਾਂ ਚੌਂ ਸਥਾਨਾਂ 'ਤੇ ਸੰਪਰਦਾਇ ਵੱਲੋਂ ਜਿਹੜੀ ਹੈ ਸੰਗਤਾਂ ਲਈ ਜਿਹੜੀ ਲੰਗਰ ਦੀ ਸੇਵਾ ਚੱਲ ਰਹੀ ਹੈ। ਗੁਰਦੁਆਰਾ ਕੰਪਲੈਕਸ ਵਿਖੇ ਜਿੰਨਾ ਵੀ ਆ ਫੁੱਲਾਂ ਦਾ ਜਾਂ ਹੋਰ ਪਲਾਂਟੇਸ਼ਨ ਗ੍ਰੀਨ ਬੈਲਟ ਦਾ ਜਿੰਨਾ ਕੰਮ ਕੀਤਾ ਜਾਂਦਾ, ਇੱਥੇ ਕੋਈ 8-10 ਮਾਲੀ ਨੇ ਜਿਹੜੇ ਇਹ ਸਾਰੇ ਹੀ ਮਤਲਬ ਕੰਮ ਦੀ ਜਿਹੜੀ ਦੇਖਭਾਲ ਕਰਦੇ ਆ। ਜਿੰਨੇ ਆ ਫੁੱਲ ਬੂਟੇ ਸਾਰੇ ਆਪ ਛੱਤਾਂ ਦੇ ਉੱਪਰ, ਜਿੰਨੀਆਂ ਵੀ ਛੱਤਾਂ ਨੇ ਸਰਾਵਾਂ ਦੀਆਂ, ਇਹਨਾਂ ਉੱਤੇ ਨਰਸਰੀਆਂ ਬਣਾਈਆਂ ਹੋਈਆਂ ਨੇ। ਹਾਂਜੀ ਆ, ਅਤੇ ਉੱਥੇ ਇਹਨਾਂ ਨੂੰ ਮਤਲਬ ਤਿਆਰ ਕਰਨਾ, ਸੀਜ਼ਨ ਤੋਂ ਪਹਿਲਾਂ ਇਹਨਾਂ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਆ। ਆਪ ਜੀ ਨੇ ਦੇਖਿਆ ਹੋਵੇਗਾ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਰਿਕਰਮਾ ਦੇ ਵਿੱਚ ਵੀ ਜਿੰਨੀ ਪੱਕਿਆਂ ਬੂਟਿਆਂ ਦੀ ਜਾਂ ਫੁੱਲਾਂ ਦੀ ਪਲਾਂਟੇਸ਼ਨ ਹੈ, ਉਹ ਸਾਰੀ ਇੱਥੋਂ ਹੀ ਤਿਆਰ ਹੋ ਕੇ ਜਿਹੜੇ ਆ ਉੱਥੇ ਜਿਹੜੇ ਉਹ ਲਾਏ ਜਾਂਦੇ ਆ।
ਤਿਆਰ ਹੋ ਕੇ
ਹਾਂ, ਇਹ ਵੀ ਇਹਦੇ ਵਿੱਚ ਵੀ ਜਿਹੜੀਆਂ ਜਿੰਨੀਆਂ ਵੀ ਆਪਣੀਆਂ ਧਾਰਮਿਕ ਜਿਹੜੀਆਂ ਨੇ ਪਿਕਚਰਾਂ, ਜਿਸ ਤਰ੍ਹਾਂ ਚਾਰ ਸਾਹਿਬਜ਼ਾਦੇ ਹੋ ਗਈ ਜਾਂ ਬਾਬਾ ਤਾਰੂ ਸਿੰਘ ਜੀ ਦੀ ਹੋ ਗਈ ਜਾਂ ਹੋਰ ਜਿੰਨੀਆਂ ਵੀ ਹੈਗੀਆਂ ਨੇ, ਹਫ਼ਤੇ ਵਿੱਚ ਇਹਨਾਂ ਨੇ ਆਪਣਾ ਦਫ਼ਤਰ ਵਾਲਿਆਂ ਨੇ ਸ਼ਡਿਊਲ ਬਣਾਇਆ ਹੋਇਆ, ਰੋਜ਼ ਕੋਈ ਨਾ ਕੋਈ ਬਦਲ ਕੇ ਜਿਹੜੀ ਧਾਰਮਿਕ ਫਿਲਮ ਜਿਹੜੀ ਹੈ ਉਹ ਇੱਥੇ ਸੰਗਤਾਂ ਨੂੰ ਜਿਹੜੀ ਹੈ ਦਿਖਾਈ ਜਾਂਦੀ ਹੈ।
ਬਿਲਕੁਲ, ਜਿਸ ਤਰ੍ਹਾਂ ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਸੁੱਖਾ ਜੀ ਭੂਰੀ ਵਾਲਿਆਂ ਨੇ ਦੱਸਿਆ ਕਿ ਸੰਗਤਾਂ ਦੀ ਸਹੂਲਤ ਲਈ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਹੈ ਉਹ ਇੱਥੇ ਕੀਤੇ ਗਏ ਨੇ। ਉਹ ਸ਼ਰਧਾਲੂ ਜੋ ਦੇਸ਼ ਵਿਦੇਸ਼ਾਂ ਤੋਂ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਅਸਥਾਨਾਂ ਦੇ ਦਰਸ਼ਨਾਂ ਦੇ ਲਈ ਇੱਥੇ ਪਹੁੰਚਦੇ ਨੇ, ਤਾਂ ਹਰ ਪੱਖੋਂ ਉਹਨਾਂ ਦੇ ਲਈ ਅਤੀ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਸਰਾਵਾਂ, ਵਿਸ਼ੇਸ਼ ਲੰਗਰ, ਪਾਰਕਿੰਗ, ਮੈਡੀਕਲ ਕੈਂਪ, ਵੱਡੀਆਂ ਸਕਰੀਨਾਂ ਲਾ ਕੇ ਉਹਨਾਂ ਤੇ ਇਤਿਹਾਸਿਕ ਜਿਹੜੀ ਹੈ ਧਾਰਮਿਕ ਫਿਲਮ ਹੈ ਉਹ ਦਿਖਾਈਆਂ ਜਾਂਦੀਆਂ, ਤਾਂ ਜੋ ਸਾਡੇ ਜੋ ਬੱਚੇ ਨੇ, ਜੋ ਨੌਜਵਾਨ ਪੀੜ੍ਹੀ ਹੈ, ਉਹ ਵੀ ਸਿੱਖ ਇਤਿਹਾਸ ਤੋਂ ਜਾਣੂ ਹੋ ਸਕੇ। ਤਾਂ ਇੱਥੇ ਪ੍ਰਬੰਧ ਪੂਰੇ ਨੇ ਤੇ ਸੰਗਤਾਂ ਵੱਡੀ ਗਿਣਤੀ 'ਚ ਇੱਥੇ ਪਹੁੰਚ ਕੇ ਇਹਨਾਂ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਕਰ ਰਹੀ ਹੈ, ਇਹਨਾਂ ਪ੍ਰਬੰਧਾਂ ਦਾ ਆਨੰਦ ਮਾਣ। ਸਾਡੀ ਪੂਰੀ ਕੋਸ਼ਿਸ਼ ਰਹੂ ਕਿ ਦਸ਼ਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 357ਵੇਂ prakash purab ਨਾਲ ਸੰਬੰਧਿਤ ਜੋ ਸਮਰਪਿਤ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਉਹਨਾਂ ਦੀਆਂ ਲਗਾਤਾਰ ਲਾਈਵ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਇਸੇ ਤਰ੍ਹਾਂ ਸਾਂਝੀਆਂ ਕਰਦੇ ਰਹੀਏ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Patna Sahib.